ਹਾਂਜੀ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਅੱਜ ਗੱਲ ਕਰੀਏ ਦਸਮੇਸ਼ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪਰਿਵਾਰ ਸਰਸਾ ਦੇ ਕੰਢੇ ਤੇ ਆ ਕੇ ਤਿੰਨਾਂ ਹਿੱਸਿਆਂ ਵਿੱਚ ਵੰਡਿਆ ਜਾਂਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ, ਚਾਲੀ ਕੁ ਸਿੰਘ ਇੱਕ ਪਾਸੇ, ਮਾਤਾਵਾਂ ਭਾਈ ਮਨੀ ਸਿੰਘ ਹੋਣਾਂ ਨਾਲ ਇੱਕ ਪਾਸੇ, ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਲਾਲ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ, ਇਹ ਇੱਕ ਪਾਸੇ। ਜਦੋਂ ਲਾਲ ਤੁਰੇ ਜਾਂਦੇ ਨੇ ਸਰਸਾ ਤੋਂ ਵੱਖ ਹੋ ਕੇ, ਉਡੀਕਦੇ ਰਹੇ ਕਿੰਨਾ ਲੰਮਾ ਸਮਾਂ, ਮਾਂ ਨੂੰ ਵਾਰ-ਵਾਰ ਪੁੱਛਦੇ ਰਹੇ, ਸਰਸਾ ਤੋਂ ਵੱਖ ਹੋ ਕੇ ਰਹੇ ਨੇ ਉਡੀਕਦੇ ਕਿ ਵੱਡੇ ਵੀਰ ਆਪੇ ਲੱਭ ਲੈਣਗੇ, ਵੀ ਸਾਡੇ ਵੱਡੇ ਵੀਰ ਨੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਉਹ ਸਾਨੂੰ ਲੱਭਦੇ ਲੱਭਦੇ ਆ ਜਾਣਗੇ ਸਾਡੇ ਕੋਲ, ਆਉਣਗੇ ਸਾਡੇ ਕੋਲ ਜ਼ਰੂਰ, ਆਉਣਗੇ ਜ਼ਰੂਰ, ਸਾਨੂੰ ਕਰਦੇ ਪਿਆਰ ਬੜਾ, ਸਾਡੇ ਤੋਂ ਬਿਨਾਂ ਉਹ ਕਿੰਜ ਰਹਿਣਗੇ। ਮਾਤਾ ਗੁਜਰ ਕੌਰ ਜੀ ਨੂੰ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਵਾਰ-ਵਾਰ ਇਹ ਗੱਲਾਂ ਕਰਦੇ ਨੇ, ਕਹਿੰਦੇ ਮਾਂ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ ਸਾਨੂੰ ਬੜਾ ਪਿਆਰ ਕਰਦੇ ਨੇ, ਪਰ ਵਿਛੜ ਗਏ ਸਾਡੇ ਨਾਲੋਂ, ਆਉਣਗੇ ਜ਼ਰੂਰ। ਮਾਂ ਵੀ ਵਾਰ-ਵਾਰ ਗੱਲਾਂ ਕਰਦੀ ਹੈ ਹਵਾ ਦੇ ਨਾਲ, ਦੱਸ ਨੀ ਹਵਾਏ ਕੋਈ ਦੇ ਨੀ ਸੁਨੇਹਾ ਮੈਨੂੰ, ਕਿੱਧਰ ਗਿਆ ਮੇਰਾ ਲਾਲ ਨੀ। ਮਾਤਾ ਗੁਜਰ ਕੌਰ ਤੁਰੇ ਜਾਂਦੇ ਨੇ, ਪਹਾੜਾਂ ਦਾ ਰਸਤਾ, ਨਿੱਕੀਆਂ ਉਮਰਾਂ, ਅੱਤ ਦੀ ਠੰਡ, ਕਹਿਰ ਦੀ ਠੰਡ ਪਰ ਪੈਂਦੀ ਹੈ। ਤੇ ਪਿਆਰਿਓ ਨਿੱਕੇ ਨਿੱਕੇ ਬਾਲ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਲਾਲ ਤੁਰੇ ਜਾਂਦੇ ਨੇ। ਮਾਤਾ ਜੀ ਨਾਲ ਗੱਲਾਂ ਕਰਦੇ ਨੇ ਕਿ ਕਦੋਂ ਸਾਡੇ ਵੀਰ ਆਉਣਗੇ। ਤੁਰਦਿਆਂ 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 ਵਾਰ-ਵਾਰ ਪੁੱਛਦੇ ਨੇ, ਜਾਂਦੇ ਨੇ, ਗੱਲਾਂ ਕਰਦੇ ਨੇ ਮਾਤਾ ਗੁਜਰ ਕੌਰ ਨਾਲ। ਕੁਮੇ ਮਾਸਕੀ ਦੀ ਛਪਰੀ ਦੇ ਵਿੱਚ ਚਲੇ ਜਾਂਦੇ ਨੇ। ਛਪਰੀ ਦੇ ਮਾਲਕਾ ਉਹਨੇ ਵੇਖਿਆ ਕੌਣ ਹੈ, ਮਾਤਾ ਗੁਜਰ ਕੌਰ ਆਏ ਨੇ। ਛਪਰੀ ਤੋਂ ਬਾਹਰ ਆਇਆ, ਨਮਸਕਾਰ ਕੀਤੀ, ਮਾਤਾ ਜੀ ਤੁਸੀਂ ਇਹ ਲਾਲ ਕੌਣ ਨੇ, ਤੁਸੀਂ ਕੌਣ ਹੋ? ਮਾਤਾ ਗੁਜਰ ਕੌਰ ਨੇ ਦੱਸਿਆ, ਕਹਿਣ ਲੱਗੇ ਇਹ ਜਿਹੜੇ ਲਾਲ ਨੇ ਨਾ, ਇਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਲਾਲ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ। ਮੈਂ ਉਹਨਾਂ ਦੀ ਮਾਤਾ ਗੁਜਰ ਕੌਰ, ਧੰਨ ਭਾਗ ਮੇਰੇ ਘਰ ਗੁਰੂ ਜੀ ਦੇ ਲਾਲ ਤੇ ਮਾਤਾ ਜੀ ਆਏ ਨੇ। ਬੜੀ ਸੇਵਾ ਕੀਤੀ ਕੁੰਮੇ ਮਾਸਕੀ ਨੇ।
ਇੱਕ ਮਾਤਾ ਨੇ ਪ੍ਰਸ਼ਾਦਾ ਬਣਾ ਕੇ ਲਿਆਂਦਾ, ਛਕਾਇਆ, ਸੇਵਾ ਕੀਤੀ ਤੇ ਰਾਤ ਨੂੰ ਆਪ ਸਾਰੀ ਰਾਤ ਛਪਰੀ ਤੋਂ ਬਾਹਰ ਰਿਹਾ। ਮਾਤਾ ਜੀ ਨੂੰ, ਬੱਚਿਆਂ ਨੂੰ ਅੰਦਰ ਛਪਰੀ ਦੇ ਵਿੱਚ, ਮਾਤਾ ਜੀ ਤੁਸੀਂ ਇੱਥੇ ਆਰਾਮ ਕਰੋ। ਅਗਲਾ ਦਿਨ ਹੁੰਦਾ ਹੈ, ਸਵੇਰ ਹੁੰਦੀ ਹੈ, ਗੰਗੂ ਬ੍ਰਾਹਮਣ ਮਿਲ ਜਾਂਦਾ ਹੈ। ਗੰਗੂ ਬ੍ਰਾਹਮਣ ਦੇ ਨਾਲ ਮਿਲਾਪ ਹੋਇਆ ਤੇ ਮਾਤਾ ਜੀ ਨੂੰ ਪੁੱਛਦਾ, ਕਹਿੰਦਾ ਆਪ ਜੀ ਖਾਲਸਾ ਪੰਥ ਦੇ ਨਾਲੋਂ ਵਿਛੜ ਗਏ ਸੀ, ਮੈਂ ਲੱਭਦਾ ਫਿਰਦਾ ਸੀ, ਆਓ ਮਾਤਾ ਜੀ, ਆ ਨੇੜੇ ਹੀ ਹੈ ਪਿੰਡ ਮੇਰਾ ਖੇੜੀ, ਜਿਹਨੂੰ ਅੱਜ ਖਾਲਸਾ ਸਹੇੜੀ ਕਹਿੰਦਾ। ਮਾਤਾ ਜੀ ਮੇਰੇ ਨਾਲ ਚੱਲੋ, ਮੈਂ ਲੈ ਕੇ ਚੱਲਦਾ। ਮਾਤਾ ਜੀ ਨੇ ਬੜਾ ਸਮਝਾਇਆ, ਪਰ ਹੱਥ ਜੋੜਦਾ ਰਿਹਾ, ਮਿੰਨਤਾਂ ਕਰਦੇ ਰਿਹਾ, ਮਾਤਾ ਜੀ ਮੇਰੇ ਘਰ ਚੱਲੋ। ਮਾਤਾ ਜੀ ਨੇ ਆਖਿਆ, ਕਹਿਣ ਲੱਗੇ ਅੱਛਾ ਗੰਗਿਆ, ਫਿਰ ਜਿਵੇਂ ਤੇਰੀ ਮਰਜ਼ੀ, ਕੋਈ ਗੱਲ ਨਹੀਂ, ਚੱਲ ਤੇਰੇ ਘਰ ਚੱਲਦੇ। ਅਸਲ ਦੇ ਵਿੱਚ ਸੀ ਚਿੱਤ ਨੂੰ ਹਾਰ ਬੈਠਾ। ਜਦੋਂ ਮਾਇਆ ਵੇਖੀ, ਕੁੰਮੇ ਮਾਸ਼ਕੀ ਨੂੰ ਮਾਤਾ ਜੀ ਨੇ ਮੋਹਰਾਂ ਦਿੱਤੀਆਂ, ਉਸ ਮਾਤਾ ਨੂੰ ਦਿੱਤੀਆਂ ਕੱਢ ਕੇ ਮੋਹਰਾਂ। ਤੇ ਪਿਆਰਿਓ ਮਨ ਸੀ ਜਿਹੜਾ ਬੇਈਮਾਨ ਹੋ ਗਿਆ ਗੰਗੂ ਦਾ। ਰਾਹ ਵਿੱਚ ਕਈ ਯਤਨ ਕੀਤੇ ਕਿ ਮਾਤਾ ਗੁਜਰ ਕੌਰ ਸਾਹਿਬਜ਼ਾਦਿਆਂ ਨੂੰ ਖਤਮ ਕਰ ਸਕਾਂ, ਪਰ ਨਹੀਂ ਕਰ ਸਕਿਆ, ਆਪਣੇ ਘਰ ਲੈ ਗਿਆ। ਜਦੋਂ ਆਪਣੇ ਘਰ ਲੈ ਕੇ ਗਿਆ ਗੰਗੂ ਦੀ ਮਾਤਾ, ਮਾਤਾ ਦਾ ਨਾਮ ਸੀ ਮਾਤਾ ਸੋਭੀ। ਜੋਗੀ ਜੀ ਨੇ ਲਿਖਿਆ ਇਹ ਨਾਮ ਮਾਤਾ ਸੋਭੀ। ਜਦੋਂ ਉਹਨੇ ਵੇਖਿਆ ਨਾ ਵੀ ਮੇਰੇ ਘਰ ਕੌਣ ਹੈ, ਗੁਰੂ ਜੀ ਦੇ ਲਾਲ ਮਾਤਾ ਗੁਜਰ ਕੌਰ, ਧੰਨ ਭਾਗ। ਜੀ ਆਇਆਂ ਨੂੰ ਮਾਤਾ ਜੀ ਨੇ ਆਖਿਆ, ਬੜਾ ਸਤਿਕਾਰ ਕੀਤਾ। ਤੇ ਮਾਤਾ ਜੀ ਵਾਰ-ਵਾਰ ਇਹ ਗੱਲ ਕਹਿੰਦੇ ਰਹੇ, ਵਾਰ-ਵਾਰ ਲਾਲਾਂ ਨੂੰ ਤੇ ਬੜਾ ਸਤਿਕਾਰ ਕਰਦੇ ਨੇ। ਗੰਗੂ ਨੂੰ ਕਹਿੰਦੀ ਹੈ, ਗੰਗੂਆ ਧੰਨ ਭਾਗ ਸਾਡੇ, ਸਾਡੇ ਘਰ ਗੁਰੂ ਜੀ ਤੇ ਗੁਰੂ ਜੀ ਦੇ ਲਾਲਾਂ ਦੇ ਚਰਨ ਪਏ, ਸਾਡੇ ਘਰ ਸਤਿਗੁਰੂ ਤੇ ਸਤਿਗੁਰੂ ਦੇ ਲਾਲਾਂ ਦੇ ਚਰਨ ਪਏ ਨੇ। ਤੇ ਉਸ ਵੇਲੇ ਜਦੋਂ ਵਾਰ-ਵਾਰ ਕਹਿੰਦਾ, ਕਹਿਣ ਲੱਗਿਆ, ਮਾਂ ਤੂੰ ਬਹੁਤੀਆਂ ਗੱਲਾਂ ਨਾ ਕਰ, ਐਦਾਂ ਕਰੋ ਤੁਸੀਂ ਬਹੁਤੀਆਂ ਗੱਲਾਂ ਨਾ ਕਰੋ, ਇਹ ਆਪਣੇ ਘਰ ਆਏ ਨੇ, ਇਹਨਾਂ ਕੋਲ ਮੋਹਰਾਂ ਨੇ, ਧਨ ਦੌਲਤ ਹੈ, ਮਾਇਆ ਪੈਸਾ ਹੈ, ਤੇ ਆਪਾਂ ਸਾਰੀ ਉਮਰ ਗਰੀਬੀ ਕੱਟੀ ਹੈ, ਜੇ ਇਹ ਮੋਹਰਾਂ ਸਾਡੇ ਕੋਲ ਆ ਜਾਣ ਆਪਾਂ ਅਮੀਰ ਹੋ ਜਾਵਾਂਗੇ। ਤੁਸੀਂ ਐਦਾਂ ਕਰੋ, ਜਿਹੜਾ ਖਾਣਾ ਬਣਾਉਣਾ ਹੈ, ਜਿਹੜਾ ਭੋਜਨ ਪ੍ਰਸ਼ਾਦ ਤਿਆਰ ਕਰਨਾ, ਉਹਦੇ ਵਿੱਚ ਜ਼ਹਿਰ ਪਾ ਦਿਓ, ਇਹ ਤੰਨੇ ਮਰ ਜਾਣਗੇ, ਮੋਹਰਾਂ ਆਪਾਂ ਸਾਂਭ ਲਾਂਗੇ। ਗੰਗੂ ਦੀ ਮਾਤਾ ਕਹਿੰਦੀ, ਗੰਗਿਆ ਤੇਰਾ ਕੱਖ ਨਾ ਰਹੇ, ਘਰ ਤੇ ਕੋਈ ਬੇਗਾਨਾ ਆ ਜੇ, ਦੁਸ਼ਮਣ ਵੀ ਆ ਜੇ, ਉਹਦਾ ਵੀ ਸਤਿਕਾਰ ਕਰੀਦਾ ਹੈ। ਇਹ ਤਾਂ ਫੇਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਲਾਲ ਨੇ, ਇਹ ਤਾਂ ਮਾਤਾ ਗੁਜਰ ਕੌਰ ਨੇ। ਮਾਂ ਨੇ ਬੜਾ ਵਾਰ-ਵਾਰ ਸਮਝਾਉਂਦੀ ਰਹੀ, ਸਮਝਾਉਂਦੀ ਰਹੀ, ਪਰ ਮਨ ਬੇਈਮਾਨ ਹੋ ਗਿਆ, ਸਮਝਿਆ ਨਹੀਂ।
ਆਰਾਮ ਕਰਦੇ ਨੇ ਮਾਤਾ ਗੁਜਰ ਕੌਰ। ਰਾਤ ਨੂੰ ਆਉਂਦਾ, ਮੋਹਰਾਂ ਦੀ ਥੈਲੀ ਚੁੱਕ ਕੇ ਲੈ ਜਾਂਦਾ। ਦਿਨ ਚੜ੍ਹਿਆ, ਮਾਤਾ ਜੀ ਨੇ ਵੇਖਿਆ, ਕਹਿੰਦੀ ਗੰਗਿਆ ਬੇ ਭਾਈ, ਆ ਮੋਹਰਾਂ ਦੀ ਜਿਹੜੀ ਥੈਲੀ ਕਿਤੇ ਸਾਂਭ ਕੇ ਰੱਖੀ ਤੂੰ? ਮੋਹਰਾਂ ਦੀ ਥੈਲੀ ਸਾਂਭ ਕੇ ਰੱਖੀ ਹੈ ਕਿਤੇ? ਕੋਈ ਗੱਲ ਨਹੀਂ, ਤੂੰ ਸਾਂਭ ਕੇ ਰੱਖ ਲਈ, ਮਾਇਆ ਪਰਦੇ ਵਿੱਚ ਚੰਗੀ ਹੁੰਦੀ ਹੈ, ਤੇਰੇ ਕੋਲ ਹੋਈ ਸਾਡੇ ਕੋਲ ਹੋਈ ਕੀ ਫਰਕ ਹੈ? ਤੈਂ ਸਾਂਭ ਲਈ, ਸਾਂਭ ਕੇ ਰੱਖ ਲੈ, ਕੋਈ ਗੱਲ ਨਹੀਂ। ਕਹਿੰਦਾ ਮਾਤਾ ਜੀ ਮੈਂ ਕੋਈ ਮਾਇਆ ਨਹੀਂ ਚੱਕੀ, ਮੇਰੇ ਕੋਲ ਕੋਈ ਮਾਇਆ ਨਹੀਂ।